ਐਤਕੀ ਵਾਲੀ ਗਰਮੀ ਦੇ ਵਿੱਚ ਬੂਟੇ ਦਾ ਕਾਫੀ ਬੁਰਾ ਹਾਲ ਹੋਇਆ ਇਸ ਸੇਬ ਦੇ ਬੂਟੇ ਦਾ। ਇਹ ਸੇਬ ਦਾ ਹਰਮਨ ਨੜਿਨਵੇਂ ਕਿਸਮ ਦਾ ਬੂਟਾ ਜੀ, ਤੇ ਕਾਫੀ ਤੱਤਾਂ ਦੀ ਘਾਟ ਦੇ ਨਾਲ ਇਹ ਲਗਾਤਾਰ ਜੂਝਦਾ ਰਿਹਾ ਬੂਟਾ। ਹੁਣ ਇਸ ਬੂਟੇ ਨੇ ਥੋੜ੍ਹਾ ਸਮਾਂ ਗਰੋਥ ਕਰਨੀ ਹੈ, ਉਦੋਂ ਬਾਅਦ ਸਾਰੇ ਪੱਤੇ ਝਾੜ ਜਾਣੇ ਹੈਗੇ। ਦਸੰਬਰ ਦੇ ਦੌਰਾਨ ਜਿਹੜੀ ਇਹਦੀ ਕਟਾਈ ਕਰਕੇ ਇਹਨੂੰ ਚੰਗੀ ਸ਼ੇਪ ਦੇਣੀ ਆ ਆਪਾਂ, ਤੇ ਉਸੇ ਸਮੇਂ ਜਿਹੜੀ ਖਾਦ ਇਹਨੂੰ ਦੇਣੀ ਹੈਗੀ। ਤੇ ਇਹਦੀ ਖਾਦ ਆਪਾਂ ਲਗਭਗ ਦੋ ਮਹੀਨੇ ਪਹਿਲਾਂ ਹੀ ਤਿਆਰ ਕਰਨੀ ਸ਼ੁਰੂ ਕਰਤੀ ਸੀਗੀ। ਆਹ ਜਿਹੜੀ ਢੇਰੀ ਹੈਗੀ ਇਹ ਤੁਸੀਂ ਦੇਖ ਸਕਦੇ ਹੋਗੇ, ਇਸੇ ਬੂਟੇ ਲਈ ਜਿਹੜੀ ਇਹ ਖਾਦ ਹੈਗੀ ਤਿਆਰ ਹੋ ਰਹੀ ਹੈ। ਦੋ ਸਾਲ ਦਾ ਬੂਟਾ ਹੈਗਾ, ਵੀਹ ਕਿੱਲੋ ਖਾਦ ਚੱਕ ਕੇ ਇੱਥੋਂ ਆਪਾਂ ਇਹਦੇ ਨੇੜੇ ਲਾ ਕੇ ਤੇ ਗੁੱਡ ਦੇਣੀ ਹੈ ਇਹਦੇ ਵਿੱਚ। ਇਸ ਤਰ੍ਹਾਂ ਹੀ ਜਿਵੇਂ ਇਹ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਜਾਣੀ ਹੈ। ਇਹ ਲਗਭਗ ਆਪਣੀ ਸੱਤਰ ਅੱਸੀ ਕਿੱਲੋ ਨੱਬੇ ਕਿੱਲੋ ਦੇ ਕਰੀਬ ਖਾਦ ਹੈਗੀ, ਤੇ ਨਾਲ ਦੇ ਬੂਟੇ ਨੂੰ ਵੀ ਇਹ ਚੱਕ ਕੇ ਇੱਥੋਂ ਹੀ ਪਾ ਦੇਣੀ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਖੇਤ ਦੇ ਵਿੱਚ ਇੱਦਾਂ ਦੀਆਂ ਢੇਰੀਆਂ ਹੋਰ ਵਧਾਵਾਂਗੇ, ਨਾਲ ਹੀ ਉਹਦੇ 'ਚ ਨਦੀਨ ਚੱਕ ਕੇ ਗਾਲ ਦਿਆ ਕਰਨੇ ਹੈਗੇ, ਤੇ ਕੁਛ ਕੁ ਗੰਡੋਏ ਵੀ ਇਹਦੇ ਵਿੱਚ ਨਾਲ ਦੀ ਨਾਲ ਜਿਹੜੇ ਪਲ ਰਹੇ ਨੇ। ਧੰਨਵਾਦ ਜੀ।